ਸਰਕਾਰਾਂ ਦਾ ਧਿਆਨ ਹੋਏ, ਨਾ ਕਿ ਕੁਰਸੀ 'ਚ ਬੈਠੇ ਰਹਿਣ ਵਾਸਤੇ ਦਿੱਲੀ ਦੀ ਹਕੂਮਤ ਨੂੰ ਖੁਸ਼ ਕਰਨ 'ਚ ਲੱਗੇ ਰਹਿਣ।
ਈਡੀ ਵੱਲੋਂ ਲਗਾਤਾਰ ਉਹਨੂੰ ਨੋਟਿਸ ਕੀਤੇ ਜਾ ਰਹੇ ਨੇ Kejriwal, ਪਰ ਪੇਸ਼ ਨਹੀਂ ਹੋ ਰਹੇ, ਕਿਵੇਂ ਦੇਖਦੇ ਹੋ?
ਹਾਂ, ਭੱਜਦਾ ਕਿਉਂ ਹੈ Kejriwal? ਜੇ Kejriwal ਨੇ ਕੁਝ ਕੀਤਾ ਨਹੀਂ, ਫਿਰ ਭੱਜਦਾ ਕਿਉਂ ਹੈ? ਹਕੀਕਤ ਹੈ ਕਿ ਸ਼ਰਾਬ ਦਾ ਬਹੁਤ ਵੱਡਾ ਘੁਟਾਲਾ, ਜਿਹੜੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੀ ਹੈ, ਅੱਜ Kejriwal ਦਾ ਅੱਧਾ ਮੰਤਰੀ ਮੰਡਲ ਤੇ ਜੇਲ੍ਹ 'ਚ ਬੈਠਿਆ। ਸੋ ਇਹ ਗੱਲਾਂ ਦੀ ਗੱਪਾਂ ਦੀ ਸਰਕਾਰ ਹੈ। ਮੈਂ ਉਮੀਦ ਕਰਦੀ ਹਾਂ ਲੋਕ ਇਸ ਸਰਕਾਰ ਨੂੰ ਵੋਟ ਦੀ ਸੱਟ, ਇਹੋ ਜਿਹੀ ਵੋਟ ਦੀ ਚੋਟ ਹੁੰਦੀ ਹੈ, ਇਹੋ ਜਿਹੀ ਸੱਟ ਮਾਰ ਕੇ ਸਬਕ ਸਿਖਾ ਦੇਣ। ਹਾਂ, ਭੱਜਦਾ ਕਿਉਂ ਹੈ Kejriwal? ਜੇ Kejriwal ਨੇ ਕੁਝ ਕੀਤਾ ਨਹੀਂ, ਫਿਰ ਭੱਜਦਾ ਕਿਉਂ ਹੈ? ਹਕੀਕਤ ਹੈ ਕਿ ਸ਼ਰਾਬ ਦਾ ਬਹੁਤ ਵੱਡਾ ਘੁਟਾਲਾ, ਜਿਹੜੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੀ ਹੈ, ਅੱਜ Kejriwal ਦਾ ਅੱਧਾ ਮੰਤਰੀ ਮੰਡਲ ਤੇ ਜੇਲ੍ਹ 'ਚ ਬੈਠਿਆ। Kejriwal ਖੁਦ ਉੱਥੇ ਜਾਊਗਾ। ਤੇ ਆਹ ਜਿਹੜਾ Kejriwal ਤੇ bhagwant mann ਕਹਿੰਦੇ ਸੀ ਕਿ ਪੰਜਾਬ 'ਚ ਭ੍ਰਿਸ਼ਟਾਚਾਰ ਖਤਮ ਕਰਕੇ ਅਸੀਂ ਨਜਾਇਜ਼ ਜਿਹੜਾ ਰੇਤਾ ਹੁੰਦਾ ਹੈ, ਨਜਾਇਜ਼ ਮਾਈਨਿੰਗ ਨੂੰ ਖਤਮ ਕਰਕੇ ਅਸੀਂ 40,000 ਕਰੋੜ ਰੁਪਏ ਕਮਾਵਾਂਗੇ, ਅੱਜ ਸ਼ਰੇਆਮ ਉਹਨਾਂ ਦੇ ਮੰਤਰੀ ਨਜਾਇਜ਼ ਮਾਈਨਿੰਗ ਕਰ ਰਹੇ, ਅਦਾਲਤਾਂ ਉਹਨਾਂ ਨੂੰ ਫਟਕਾਰ ਲਗਾ ਰਹੀਆਂ। ਤੇ ਕਿਹੜਾ ਭ੍ਰਿਸ਼ਟਾਚਾਰ ਬੰਦ ਹੋਇਆ? ਕਿਹੜੇ ਤਹਿਸੀਲ 'ਚ ਕਿਹੜਾ ਨਜਾਇਜ਼ ਮਾਈਨਿੰਗ ਬੰਦ ਨਹੀਂ ਹੋਈ? ਇਹਨਾਂ ਨੇ ਸ਼ਰਾਬ ਦਾ ਇੰਨਾ ਵੱਡਾ ਘਪਲਾ ਕਿ ਜਿਹੜਾ ਦਿੱਲੀ ਦਾ ਘਪਲਾ ਹੈ, ਉਹੀ ਲੋਕਾਂ ਨੇ ਆ ਕੇ ਪੰਜਾਬ 'ਚ ਘਪਲਾ ਕੀਤਾ। ਲੇਕਿਨ ਕਿਉਂ ਭਾਜਪਾ ਦੀ ਸਰਕਾਰ bhagwant mann ਨੂੰ ਕਿਉਂ ਨਹੀਂ ਫੜ ਰਹੀ ਜਿਵੇਂ Kejriwal ਨੂੰ ਫੜ ਰਹੀ? ਇਹ ਤਾਂ ਸਾਨੂੰ ਅੱਜ ਤਾਈਂ ਨਹੀਂ ਸਮਝ ਆਇਆ ਕਿ bhagwant mann ਦੀ ਸੈਟਿੰਗ ਭਾਜਪਾ ਦੇ ਨਾਲ ਹੈ ਕਿ Kejriwal ਦੇ ਨਾਲ ਹੈ ਜਾਂ ਕਿਹਦੇ ਨਾਲ ਹੈ। ਲੇਕਿਨ ਆਹ ਸਹੀ ਹੈ ਕਿ ਪੰਜਾਬ ਦਾ ਪੈਸਾ ਲੁੱਟ ਕੇ ਆਮ ਆਦਮੀ ਪਾਰਟੀ ਸ਼ਰਾਬ ਦੇ ਠੇਕਿਆਂ ਵਿੱਚ, ਇਲੀਗਲ ਮਾਈਨਿੰਗ ਕਰਕੇ ਪੰਜਾਬ ਦੇ ਖਜ਼ਾਨੇ ਦਾ ਪੈਸਾ ਲੁੱਟਿਆ ਜਾ ਰਿਹਾ ਹੈ। ਹਰ ਰੋਜ਼ ਪੰਜਾਬ ਨੂੰ ਕਰਜ਼ਾਈ ਕਰਕੇ ਵੱਡੇ ਵੱਡੇ ਇਸ਼ਤਿਹਾਰ ਹਿੰਦੁਸਤਾਨ 'ਚ Kejriwal ਤੇ ਆਮ ਆਦਮੀ ਨੂੰ ਚਮਕਾਉਣ ਵਾਸਤੇ, ਤੇ ਇੱਥੇ ਲੋਕਾਂ ਦੇ ਬੱਚੇ ਭੁੱਖੇ ਮਰ ਰਹੇ ਨੇ, ਨੌਕਰੀਆਂ ਬਾਹਰ ਵਾਲਿਆਂ ਨੂੰ ਜਾ ਰਹੀਆਂ ਨੇ, ਕਾਰਡ ਲੋਕਾਂ ਦੇ ਕੱਟੇ ਜਾ ਰਹੇ, ਗਰੀਬਾਂ ਦੇ ਮਕਾਨ ਨਹੀਂ ਆ ਰਹੇ, ਨਾ ਸ਼ਗਨ ਆ ਰਿਹਾ, ਨਾ ਪੈਨਸ਼ਨ ਆ ਰਿਹਾ, ਤੇ ਮੁਆਵਜ਼ਾ ਅੱਧਾ ਪੰਜਾਬ ਡੁੱਬ ਗਿਆ ਪਾਣੀ 'ਚ, ਦੁਆਨੀ ਕਿਸੇ ਨੂੰ ਮੁਆਵਜ਼ਾ ਨਹੀਂ ਦਿੱਤਾ। ਸੋ ਇਹ ਗੱਲਾਂ ਦੀ ਗੱਪਾਂ ਦੀ ਸਰਕਾਰ ਹੈ। ਮੈਂ ਉਮੀਦ ਕਰਦੀ ਹਾਂ ਲੋਕ ਇਸ ਸਰਕਾਰ ਨੂੰ ਵੋਟ ਦੀ ਸੱਟ, ਇਹੋ ਜਿਹੀ ਵੋਟ ਦੀ ਚੋਟ ਹੁੰਦੀ ਹੈ, ਇਹੋ ਜਿਹੀ ਸੱਟ ਮਾਰ ਕੇ ਸਬਕ ਸਿਖਾ ਦੇਣ ਤਾਂ ਕਿ ਇਹ ਜਾਗ ਜਾਣ ਤੇ ਆਪਣੇ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਨਾ ਸ਼ੁਰੂ ਕਰ ਦੇਣ।